ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਮੋਗੇ ਜ਼ਿਲ੍ਹੇ ਚੋਂ ਸਰਦਾਰ ਬਰਜਿੰਦਰ ਸਿੰਘ ਬਰਾੜ ਸਾਹਿਬ, ਸਨ ਜਥੇਦਾਰ ਸਰਦਾਰ ਤੋਤਾ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਅਤੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਬਲਦੇਵ ਸਿੰਘ ਮਾਣੂਕੇ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਮਰਜੀਤ ਸਿੰਘ ਜੀ। ਮੈਂ ਸੰਗਤ ਨੂੰ ਵੀ ਦੱਸਣੀ ਚਾਹੁੰਦਾ ਤੇ ਅਪੀਲ ਕਰਨੀ ਚਾਹੁੰਦਾ ਕਿ ਬਹੁਤ ਵੱਡੇ ਫਾਇਦੇ ਜਥੇਦਾਰ ਪਰਿਵਾਰ ਨੇ ਲਏ ਆ। ਇੱਕ ਵਾਰ ਦੋ ਟਿਕਟਾਂ ਲੈਣੀਆਂ ਇੱਕੋ ਸਮੇਂ ਦੇ ਵਿੱਚ, ਜਿਹੜਾ ਪਾਰਟੀ ਦੇ ਵਿੱਚ ਕਿੰਤੂ ਪਰੰਤੂ ਵੀ ਹੁੰਦਾ ਰਿਹਾ, ਇੱਕੋ ਸਮੇਂ ਦੇ ਵਿੱਚ ਦੋ ਅਹੁਦੇ, ਜਥੇਦਾਰ ਸਾਹਿਬ ਕੈਬਨਿਟ ਮੰਤਰੀ ਸੀ ਤੇ ਬਰਜਿੰਦਰ ਸਿੰਘ ਬਰਾੜ ਚੇਅਰਮੈਨ ਸੀ ਹੈਲਥ ਕਾਰਪੋਰੇਸ਼ਨ ਦੇ। ਇੱਕ ਪਰਿਵਾਰ ਦੇ ਵਿੱਚ ਦੋ ਜਣਿਆਂ ਨੂੰ ਸਰਕਾਰੀ ਅਹੁਦੇ ਮਿਲੇ, ਦੋ ਟਿਕਟਾਂ ਮਿਲੀਆਂ। ਇਸ ਤੋਂ ਵੱਡੀ ਨਹੀਂ ਗੱਲ ਹੋ ਸਕਦੀ। ਅੱਜ ਵੱਡੀ ਲਾਸਨਾ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤ ਰਹੇ ਆ ਤੇ ਮੈਂ ਸਮਝਦਾ ਕਿ ਮਾਨਯੋਗ ਅਕਾਲ ਤਖਤ ਸਾਹਿਬ ਨੂੰ ਪੋਲੀਟੀਕਲ ਗੱਲ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ। ਆਪਣੇ ਨਿੱਜੀ ਸਵਾਰਥਾਂ ਵਾਸਤੇ ਜਿਹੜੀ ਭਰਤੀ ਹੈ, ਉਹ ਬਿਲਕੁਲ ਫੇਕ ਕਰ ਰਹੇ ਆ, ਕਿਉਂਕਿ ਰਜਿਸਟਰਡ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦਾ ਵਰਕਿੰਗ ਕਮੇਟੀ ਕੋਲ ਅਧਿਕਾਰ ਹੈ ਭਰਤੀ ਕਰਾਉਣ ਦਾ। ਭਰਤੀ ਸਾਡੇ ਜ਼ਿਲ੍ਹੇ ਦੀ ਕੰਪਲੀਟ ਹੋ ਚੁੱਕੀ ਹੈ। ਮੈਂ ਅਪੀਲ ਕਰਨੀ ਚਾਹੁੰਦਾ ਸਾਰੇ ਸਾਡੇ ਵਰਕਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦਿਆਂ ਨੂੰ, ਸਾਰੇ ਸੰਗਤ ਨੂੰ ਕਿ ਬਿਲਕੁਲ ਭਰਤੀ ਇਹ ਨਹੀਂ ਕਰਨੀ ਚਾਹੀਦੀ, ਫੇਕ ਭਰਤੀ ਹੈ। ਇਹ ਭਰਤੀ ਕਿਹਨੂੰ ਦੇਣਗੇ? ਇਹ ਸਿਰਫ ਡਰਾਮਾ ਕਰਕੇ ਇੱਕ ਨਵੀਂ ਪਾਰਟੀ ਬਣਾਉਣੀ ਚਾਹੁੰਦੇ ਆ। ਉਹ ਨਵੀਂ ਪਾਰਟੀ ਬਣਾ ਲੈਣ ਜੇ ਇਹਨਾਂ ਦਾ ਮਨ ਕਰਦਾ, ਪਰ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਿੱਚ ਨਾ ਲੈ ਕੇ ਆਉਣ, ਆਪਦੇ ਨਿੱਜੀ ਹਿੱਤਾਂ ਵਾਸਤੇ ਨਾ ਵਰਤਣ। ਇਹ ਮੈਂ ਸਾਰਿਆਂ ਨੂੰ ਅਪੀਲ ਤੇ ਬੇਨਤੀ ਕਰਦਾ ਕਿ ਅਯਾਲੀ ਸਾਹਿਬ ਨੂੰ ਵੀ ਆਬਜ਼ਰਵਰ ਲਾਇਆ ਗਿਆ ਰਾਜਸਥਾਨ ਦਾ, ਵਡਾਲਾ ਸਾਹਿਬ ਨੂੰ ਫਰੀਦਕੋਟ ਲਾਇਆ ਗਿਆ, ਬਰਜਿੰਦਰ ਸਿੰਘ ਮੱਖਣ ਬਰਾੜ ਨੂੰ ਕਪੂਰਥਲੇ ਦਾ ਆਬਜ਼ਰਵਰ ਲਾਇਆ ਗਿਆ। ਸਾਰਿਆਂ ਨੂੰ ਵੱਖੋ ਵੱਖਰੇ, ਦਾਸ ਨੂੰ ਇੱਥੋਂ ਮੋਗੇ ਜ਼ਿਲ੍ਹੇ ਦਾ ਆਬਜ਼ਰਵਰ ਲਾਇਆ ਗਿਆ, ਰਾਜਵਿੰਦਰ ਸਿੰਘ ਨੂੰ ਮੋਗੇ ਜ਼ਿਲ੍ਹੇ ਦਾ ਆਬਜ਼ਰਵਰ ਲਾਇਆ ਗਿਆ। ਇਸ ਕਰਕੇ ਭਰਤੀ ਅੱਗੇ ਵੀ ਇਦਾਂ ਹੀ ਹੁੰਦੀ ਹੈ ਜਿੱਦਾਂ ਐਤਕੀ ਹੋਈ। ਇਹੀ ਮਾਨਯੋਗ ਆਪਣੇ ਇਲੈਕਸ਼ਨ ਕਮਿਸ਼ਨ ਕੋਲੇ ਜਾਣੀ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਚੁੱਕੀ ਹੈ। ਇਸ ਕਰਕੇ ਆਪਾਂ ਦੁਬਾਰਾ ਇਸ ਭਰਤੀ ਤੋਂ ਗੁਰੇਜ਼ ਕਰੋ। ਇਹ ਮੇਰੀ ਸੰਗਤ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।